ਹਾਂਜੀ ਮਿੱਤਰੋ, ਅੱਜ ਹੋ ਰਹੀ ਹੈ ਪੈਕਿੰਗ। ਅੱਜ ਪ੍ਰੋਗਰਾਮ ਪੈ ਗਿਆ ਮੇਰੇ ਮਿੱਤਰੋ ਗੁਜਰਾਤ ਦਾ। ਸਿੰਘ ਤਿਆਰ ਬਰ ਤਿਆਰ ਨੇ, ਕਿਟ ਪੈਕ ਕਰ ਰਹੇ ਨੇ। ਸੁੱਖੀ ਕੰਬਲ ਪਾਲੀ ਵਿੱਚ ਯਾਦ ਨਾਲ।
ਹਾਂਜੀ ਹਾਂਜੀ।
ਵੀਰੇ ਆ ਵੀ ਚੱਕ ਲਿਓ।
ਮਿਲਦੇ ਆ ਜੀ।
ਮਿਲਦੇ ਆਂ ਜੀ ਤੁਹਾਨੂੰ ਫਿਰ ਗੁਜਰਾਤ, ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਕੀ ਮਾਹੌਲ ਬਣਦਾ ਉੱਥੇ।
ਆ ਹੋ ਗਿਆ ਕੰਮ, ਹੋ ਗਿਆ ਕੰਮ, ਟੁੱਟ ਗਿਆ। ਬਠਿੰਡਾ ਰੇਲਵੇ ਸਟੇਸ਼ਨ।
ਮਿੱਤਰੋ, ਸਵੇਰੇ ਆਪਾਂ ਪੈਕਿੰਗ ਕਰ ਰਹੇ ਸੀ, ਆਪਾਂ ਪਹੁੰਚ ਚੁੱਕੇ ਹਾਂ ਬਠਿੰਡਾ ਜੰਕਸ਼ਨ ਤੇ ਟ੍ਰੇਨ ਦੀ ਵੇਟ ਦੇ ਵਿੱਚ। ਹਾਂਜੀ ਸਿੰਘੂ, ਤਿਆਰ ਹੋ?
ਹਾਂਜੀ।
ਚੱਕ ਦਿੰਦੇ ਆ ਫੱਟੇ ਆਪਾਂ ਉੱਥੇ। ਦੇਖੋ ਜੀ ਸੁੱਖੀ ਬਾਬਾ ਜੀ।
ਰਾਜਸਥਾਨ ਪਹੁੰਚ ਚੁੱਕੇ ਆ ਜੀ। ਠੰਡੀ ਠੰਡੀ ਹਵਾ ਆ ਰਹੀ ਆ। ਬਾਕੀ ਅੱਗੇ ਤੁਹਾਨੂੰ ਦਿਖਾਉਣੇ ਹੈਗੇ। ਹਾਲੇ ਤਾਂ ਰਾਜਸਥਾਨ ਚੋਂ ਨਹੀਂ ਨਿਕਲੇ ਜੀ, ਗੁਜਰਾਤ ਤਾਂ ਹਾਲੇ ਮੈਨੂੰ ਲੱਗਦਾ ਕੱਲ ਨੂੰ ਪਹੁੰਚਾਂਗੇ ਅਸੀਂ। ਆਬੂ ਰੋਡ ਆ ਸਾਡੇ ਉਸਤਾਦ ਜੀ। ਆਬੂ ਰੋਡ, ਆਬੂ ਰੋਡ ਆ, ਆਬੂ ਰੋਡ। ਕਿਹੜੇ ਜੰਕਸ਼ਨ ਤੇ ਆ ਗਏ ਆਪਾਂ? ਪਾਲਣਪੁਰ ਜੰਕਸ਼ਨ, ਪਾਲਣਪੁਰ ਜੰਕਸ਼ਨ ਤੇ ਆ ਗਏ ਕਹਿੰਦੇ। ਹਲੇ ਦੋ ਤਿੰਨ ਘੰਟੇ ਦਾ ਸਫ਼ਰ ਆ, ਫਿਰ ਅਸੀਂ ਸਾਬਰਮਤੀ ਜੰਕਸ਼ਨ ਗਾਂਧੀ ਨਗਰ ਆ ਚੁੱਕੇ ਆਂ ਜੀ। ਹਲੇ ਹਲੇ ਸਾਬਰਮਤੀ ਜੰਕਸ਼ਨ ਜਾਣਾ। ਗਾਂਧੀ ਨਗਰ ਗਾਂਧੀ ਨਗਰ ਆ ਚੁੱਕੇ ਆਂ ਜੀ, ਸਾਬਰਮਤੀ ਜੰਕਸ਼ਨ ਜਾਣਾ। ਉਹ ਆ ਜਾ ਭਾਈ, ਟ੍ਰੇਨ ਤੁਰ ਪਈ। ਆ ਗਏ ਹੋ?
ਸਾਬਰਮਤੀ ਪਹੁੰਚ ਗਏ। ਮੁੜ ਕੇ ਆਪਾਂ ਅੱਠ ਵਜੇ ਲੈਣੀ ਦੁਬਾਰਾ ਟ੍ਰੇਨ, ਫਿਰ ਆਪਾਂ ਹੁਣ ਜਾਂਦੇ ਹਾਂ ਤੇ।
ਜੀ ਪਹੁੰਚ ਚੁੱਕੇ ਹਾਂ ਜੀ ਅਸੀਂ ਸਾਬਰਮਤੀ ਜੰਕਸ਼ਨ।
ਦਰਸ਼ਨ ਕਰੋ ਜੀ ਤੁਸੀਂ ਪਲੇਟਫਾਰਮ ਤੇ। ਆਹ ਦੇਖੋ ਜੀ, ਬਹੁਤ ਸੋਹਣਾ। ਉਹ ਅੱਗੇ ਵੀ ਬਣੀ ਜਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਤੁਹਾਨੂੰ ਅੱਗੇ ਜਾ ਕੇ, ਅਸੀਂ ਜਾਣਾ ਮਣੀਨਗਰ, ਮਣੀਨਗਰ ਤੋਂ ਟ੍ਰੇਨ ਚੜ੍ਹਨੀ ਆ ਅੱਠ ਵਜੇ। ਅੱਠ ਵਜੇ ਟ੍ਰੇਨ ਚੜ੍ਹ ਕੇ ਫਿਰ ਆਪਾਂ ਪਹੁੰਚ ਜਾਣਾ ਸਵੇਰੇ ਪੰਜ ਵਜੇ ਪੋਰਬੰਦਰ, ਫਿਰ ਉੱਥੇ ਆਪਣੀ ਸਟੇ ਆ। ਦਰਸ਼ਨ ਕਰੋ ਜੀ ਬੰਦੇ ਭਾਰਤ ਦੇ, ਟ੍ਰੇਨ ਬੰਦੇ ਭਾਰਤ ਦੇ ਦਰਸ਼ਨ ਕਰੋ ਜੀ ਤੁਸੀਂ। ਆ ਤੁਸੀਂ ਤਾਂ ਕਦੇ ਦੇਖੀ ਨਹੀਂ ਹੋਣੀ ਹਨਾ ਓਏ, ਦੇਖੀ ਨਹੀਂ ਹੋਣੀ ਨਾ। ਮਿਲਦੇ ਆਂ ਜੀ ਅੱਗੇ ਜਾ ਕੇ। ਆ ਲੈਫਟ ਚੋਂ ਥੱਲੇ ਜਾਂਦੇ ਸੀ। ਪਹਿਲਾਂ ਤੁਸੀਂ ਬੰਦੇ ਭਾਰਤ ਦੇ ਦਰਸ਼ਨ ਕੀਤੇ ਸੀ ਜੀ, ਹੁਣ ਸਾਡੇ ਸਿੰਘਾਂ ਦੇ ਦਰਸ਼ਨ ਕਰ ਲਓ ਜੀ ਤੁਸੀਂ।
ਭਾਰਤ ਦੇ ਬੰਦਿਆਂ ਦੇ ਕਰ ਲਓ।
ਭਾਰਤ ਦੇ ਬੰਦਿਆਂ ਨੇ ਕਰੋ ਜੀ ਤੁਸੀਂ। ਆਹ ਦੇਖੋ ਜੀ ਤੁਸੀਂ, ਆਟੋ ਸਰਵਿਸ, ਟੈਂਪੂ ਸਰਵਿਸ। ਕਿਵੇਂ ਸਿੰਘ ਸਾਹਿਬ? ਆਹ ਤੁਸੀਂ ਮੇਰੇ ਵੀ ਦਰਸ਼ਨ ਕਰੋ ਜੀ। ਅੱਗੇ ਜਾ ਕੇ ਮਿਲਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ। ਪਹੁੰਚ ਚੁੱਕੇ ਆ ਜੀ, ਆ ਗਏ ਆ।
ਆ ਗਏ, ਆ ਗਏ ਆ।
ਤਿਆਰ ਹੋ ਕੇ ਜੀ ਅਸੀਂ ਜਾਣੇ ਆ ਪ੍ਰਸ਼ਾਦਾ ਛਕਣ।
ਆ ਗਏ ਆ। ਆ ਗਏ ਆ।
ਆ ਗਏ ਆ। ਆਹ ਦੇਖ ਸਕਦੇ ਹੋ ਤੁਸੀਂ, ਸਾਬਰਮਤੀ ਅਸੀਂ ਰੁਕੇ ਆ।
ਸਿੰਘ ਤਿਆਰ ਬਰ ਤਿਆਰ ਹੋ ਗਏ।
ਆਹ ਸਾਡਾ ਦੇਖੋ ਜੀ ਤੁਸੀਂ, ਨਿਸ਼ਾਨ ਸਾਹਿਬ ਲੱਗਿਆ ਜੀ, ਸਾਡਾ ਸਟੇ ਇੱਥੇ ਜੀ।
ਦੇਖੋ ਨਿਹੰਗ ਸਿੰਘ ਅਕਾਲ ਉੱਧਰ ਝੰਡਾ ਲਾਤਾ ਜੀ, ਕਹਿੰਦੇ ਨਿਸ਼ਾਨ ਸਾਹਿਬ ਝੂਲਦੇ ਨੇ।
ਤੇ ਨਿਹੰਗ ਸਿੰਘ ਦੇਖੋ ਜੀ।
ਇੱਥੇ ਹੀ ਜੰਗਲ ਚ ਆ ਗਿਆ ਬਈ, ਜੰਗਲ ਚ।
ਅਸੀਂ ਜੰਗਲ ਚ ਆ ਚੁੱਕੇ ਜੀ।
ਉਹ ਲਾਉਣਗੇ ਉਹਦਾ ਕੱਲ।
ਕਿੱਥੇ ਆ ਗਏ ਜੀ?
ਲੰਗਰ ਹਾਲ ਚ ਆ ਗਿਆ।
ਆ ਗਏ ਜੀ।
ਲੰਗਰ ਹਾਲ ਚ ਆ ਗਿਆ। ਆ ਗਏ ਆ ਜੀ। ਮੈਂ ਰਹਿ ਗਿਆ ਬਾਬਾ ਜੀ, ਮੈਂ ਰਹਿ ਗਿਆ ਸੀ।
ਰਹਿ ਗਏ ਸੀ ਜੀ। ਅੱਛਾ ਜੀ, ਪ੍ਰਸਾਦਾ ਛਕਣ ਆਏ ਆ ਜੀ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ।
ਬਾਬਾ ਜੀ, ਦਿਲ ਬਾਗੋ ਬਾਗ ਹੋਇਆ ਬਈ ਗੁਜਰਾਤ ਆ ਕੇ।
ਚਲੋ ਬਾਗੋ ਬਾਗ ਹੋਇਆ ਬਈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ।
ਮਾਹੌਲ ਹੀ ਬਣਿਆ ਪਿਆ ਸਾਲਾ।
ਕੀ ਹਾਲ ਹੈ ਗਾਇਸ? ਇਹ ਹਮਾਰੇ ਸਬਸਕ੍ਰਾਈਬਰ ਹੈ।
ਦੇਖੋ ਨਿਆਰੇ ਬੰਨੇ ਪਏ ਆ ਜੀ।
ਆਹ ਦੇਖੋ ਜੀ, ਤੇਰਾ ਪੰਧ ਦਵਾਰ। ਲੋਕੇਸ਼ਨ ਬਹੁਤ ਘੈਂਟ ਆਈ, ਅੱਗੇ ਆ ਕੇ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਬਹੁਤ ਤਕੜਾ ਪ੍ਰੋਜੈਕਟ ਆ ਜੀ ਇੱਥੇ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਕੀ ਬਣਦਾ, ਹਨਾ ਲਵੀ?
ਹੋਰ ਦੇਖਾਂਗੇ ਕੋਈ ਨਾ, ਦਿਖਾਵਾਂਗੇ ਵੀ।
ਹਾਂ, ਦੇਖਦੇ ਕੀ ਬਣਦਾ।
ਇਹਦੇ ਤੇਰਾ ਪੰਥ ਦੁਆਰ।
ਹਾਂ ਜੀ, ਕਰੇ ਸਿੰਘ ਗੱਤਕੇ ਦੀ ਰਿਹਰਸਲ ਕਰ ਰਹੇ ਨੇ ਸਵੇਰੇ, ਸਾਡਾ ਹੀ ਪ੍ਰੋਗਰਾਮ ਆ। ਵਾਹ ਜੀ ਵਾਹ, ਕਿਆ ਬਾਤਾਂ ਨੇ।